ਇਤਿਹਾਸ ਜੰਗ ਸ੍ਰੀ Sangrana Sahib. ਇਸ ਸਥਾਨ 'ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਹਿਲੀ ਲੜਾਈ, ਜੋ ਕਿ ਅੰਮ੍ਰਿਤਸਰ ਤੋਂ ਦੋ ਕੁ ਕੋਹ ਦੂਰ ਪਿੰਡ ਚੱਬੇ ਦੀ ਜੂਹ ਵਿੱਚ ਸ਼ਾਹਜਹਾਨ ਦੇ ਜਰਨੈਲ ਮੁਖ਼ਲਿਸ ਖਾਂ ਨਾਲ ਹੋਈ। ਗੁਮਟਾਲੇ ਦੀ ਜੂਹ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਸਿੱਖਾਂ ਸਮੇਤ ਸ਼ਿਕਾਰ ਖੇਡਣ ਗਏ ਤੇ ਗੁਰੂ ਸਾਹਿਬ ਤੋਂ ਚਾਰ ਕੁ ਕੋਹ ਦੀ ਵਿੱਥ 'ਤੇ ਸ਼ਾਹਜਹਾਨ ਵੀ ਸ਼ਾਹੀ ਫੌਜਾਂ ਨਾਲ ਸ਼ਿਕਾਰ ਖੇਡ ਰਿਹਾ ਸੀ। ਸ਼ਾਹੀ ਫੌਜਾਂ ਨੇ ਗਰੁੜ ਪੰਛੀ ਦੇ ਪਿੱਛੇ ਆਪਣਾ ਈਰਾਨੀ ਬਾਦਸ਼ਾਹ ਵੱਲੋਂ ਭੇਟ ਕੀਤਾ ਚਿੱਟਾ ਬਾਜ਼ ਛੱਡਿਆ, ਪਰ ਉਹ ਬਾਜ਼ ਪੰਛੀ ਨਾਲ ਉੱਡਣ ਲੱਗਾ। ਸਿੱਖਾਂ ਨੇ ਵੀ ਆਪਣਾ ਬਾਜ਼ ਛੱਡਿਆ। ਉਸ ਨੇ ਗਰੁੜ ਪੰਛੀ ਅਤੇ ਸ਼ਾਹੀ ਫੌਜ ਦੇ ਬਾਜ਼ ਨੂੰ ਥੱਲੇ ਸੁੱਟ ਲਿਆ। ਸਿੱਖਾਂ ਨੇ ਦੋਵੇਂ ਫੜ ਲਏ। ਸ਼ਾਹਜਹਾਨ ਨੇ ਮੀਰੀ ਸ਼ਿਕਾਰੀ ਨੂੰ ਬਾਜ਼ ਦੀ ਭਾਲ ਕਰਨ ਵਾਸਤੇ ਭੇਜਿਆ। ਸਿੱਖਾਂ ਨੇ ਬਾਜ਼ ਵਾਪਸ ਕਰਨ ਤੋਂ ਨਾਂਹ ਕਰ ਦਿੱਤੀ। ਸ਼ਾਹੀ ਫੌਜਾਂ ਨੇ ਲਾਹੌਰ ਜਾ ਕੇ ਗਵਰਨਰ ਨੂੰ ਵਧਾ-ਚੜ੍ਹਾ ਕੇ ਰਿਪੋਰਟ ਕਰ ਦਿੱਤੀ ਤੇ ਕਿਹਾ ਕਿ ਅੱਜ ਬਾਜ਼ ਨੂੰ ਹੱਥ ਪਾਇਆ ਹੈ ਤੇ ਕੱਲ੍ਹ ਤਾਜ ਨੂੰ ਪਾਉਣਗੇ। ਗਵਰਨਰ ਨੇ ਵਧਾ-ਚੜ੍ਹਾ ਕੇ ਰਿਪੋਰਟ ਸ਼ਾਹਜਹਾਨ ਨੂੰ ਭੇਜੀ ਤੇ ਹਮਲਾ ਕਰਨ ਦੀ ਆਗਿਆ ਮੰਗੀ। ਸ਼ਾਹਜਹਾਨ ਨੇ ਹਮਲਾ ਕਰਨ ਦੀ ਆਗਿਆ ਦੇ ਦਿੱਤੀ। ਕਲੀਜ ਖਾਂ ਨੇ ਆਪਣੇ ਫੌਜਦਾਰ ਮੁਖ਼ਲਿਸ ਖਾਂ ਨੂੰ ਸੱਤ ਹਜ਼ਾਰ ਫੌਜ ਦੇ ਕੇ ਅੰਮ੍ਰਿਤਸਰ ਉੱਤੇ ਧਾਵਾ ਬੋਲਣ ਲਈ ਭੇਜਿਆ। ਫੌਜ ਪੰਦਰਾਂ ਮਈ ਸੋਲਾਂ ਸੌ ਅਠਾਈ ਨੂੰ ਅੰਮ੍ਰਿਤਸਰ ਆ ਪੁੱਜੀ। ਗੁਰੂ ਸਾਹਿਬ ਨੂੰ ਇਤਨੀ ਜਲਦੀ ਹਮਲੇ ਦੀ ਆਸ ਨਹੀਂ ਸੀ। ਜਦੋਂ ਲੜਾਈ ਗੱਲ ਆ ਪਈ ਤਾਂ ਚੁਣੌਤੀ ਨੂੰ ਖਿੜੇ ਮੱਥੇ ਪ੍ਰਵਾਨ ਕਰ ਲਿਆ ਤੇ ਵੈਰੀ ਨਾਲ ਅਲਗਵਾਂਢੀ ਲੋਹਾ ਲੈਣ ਦੀ ਯੋਜਨਾ ਬਣਾ ਲਈ ਗਈ। ਪਿੱਪਲੀ ਸਾਹਿਬ ਵਿਖੇ ਰਹਿੰਦੇ ਸਿੱਖਾਂ ਦਾ ਫੌਜ ਨਾਲ ਟਾਕਰਾ ਹੋ ਗਿਆ। ਸਿੱਖਾਂ ਨੇ ਇਸ ਲੜਾਈ ਨੂੰ ਧਰਮ-ਯੁੱਧ ਸਮਝ ਕੇ ਖਿੜੇ ਮੱਥੇ ਪ੍ਰਵਾਨ ਕਰ ਲਿਆ। ਬਿਧੀ ਚੰਦ ਨੇ ਮੋਰਚਾ ਸੰਭਾਲਦੇ ਸ਼ਾਹੀ ਫੌਜਾਂ ਨੂੰ ਵੰਗਾਰਿਆ। ਇਨ੍ਹਾਂ ਦਿਨਾਂ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਪੁੱਤਰੀ ਬੀਬੀ ਵੀਰੋ ਦਾ ਵਿਆਹ ਰੱਖਿਆ ਹੋਇਆ ਸੀ। ਜੰਝ ਨੇ ਅੰਮ੍ਰਿਤਸਰ ਆਉਣਾ ਸੀ। ਵਿਆਹ ਤੋਂ ਪਹਿਲਾਂ ਲੜਾਈ ਸ਼ੁਰੂ ਹੋ ਗਈ। ਲੜਾਈ ਜੰਮ ਕੇ ਹੋਈ।
ਸ਼ਮਸ ਖ਼ਾਂ ਦੇ ਪੈਰ ਉੱਖੜੇ ਤਾਂ ਉਸਦੀ ਸਹਾਇਤਾ ਲਈ ਅਨਵਰ ਖ਼ਾਨ ਅੱਗੇ ਆਇਆ। ਏਧਰੋਂ ਟਾਕਰੇ 'ਤੇ ਭਾਈ ਭਾਨਾ ਜੀ ਦੇ ਦਸਤੇ ਨੇ ਗੋਲੀਆਂ ਚਲਾਈਆਂ। ਸ਼ਮਸ ਖ਼ਾਂ ਨੇ ਗੁੱਸੇ ਵਿੱਚ ਭਾਈ ਭਾਨਾ ਜੀ 'ਤੇ ਵਾਰ ਕੀਤਾ। ਅੱਗੋਂ ਭਾਈ ਭਾਨਾ ਜੀ ਨੇ ਭਰਵਾਂ ਵਾਰ ਕਰਕੇ ਸ਼ਮਸ ਖ਼ਾਂ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਸ਼ਮਸ ਖ਼ਾਂ ਨੇ ਸ਼ਮਸ ਖ਼ਾਂ ਮਰਿਆ ਵੇਖ ਕੇ ਫ਼ੌਜਾਂ ਨੇ ਭਾਈ ਭਾਨਾ ਜੀ 'ਤੇ ਗੋਲੀਆਂ ਦੀ ਵਰਖਾ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਹੁਣ ਮੁਹੰਮਦ ਅਲੀ ਅੱਗੇ ਆਇਆ। ਸਿੱਖ ਫ਼ੌਜਾਂ ਦੀ ਕਮਾਨ ਭਾਈ ਸਿੰਘਾ ਨੇ ਸੰਭਾਲੀ। ਭਾਈ ਨਿਹਾਲਾ ਜੀ, ਭਾਈ ਤੋਤਾ ਜੀ, ਭਾਈ ਤਰਲੋਕਾ ਜੀ, ਭਾਈ ਨੇਤਾ ਜੀ ਨੇ ਡਟ ਕੇ ਟਾਕਰਾ ਕੀਤਾ। ਸ਼ਾਹੀ ਫ਼ੌਜਾਂ ਨੂੰ ਹਰਿਮੰਦਰ ਸਾਹਿਬ ਵੱਲ ਜਾਣ ਤੋਂ ਰੋਕਿਆ। ਮੁਹੰਮਦ ਅਲੀ ਨੇ ਗੋਲੀਆਂ ਦਾ ਨਿਸ਼ਾਨਾ ਭਾਈ ਸਿੰਘਾ ਦੀ ਭਾਈ ਸਿੰਘਾ ਜੀ ਉੱਤੇ ਕੀਤਾ, ਜੋ ਘਾਇਲ ਹੋ ਕੇ ਡਿੱਗ ਪਏ। ਸੰਭਲ ਕੇ ਉੱਠੇ ਤੇ ਤੀਰ ਮਾਰ ਕੇ ਮੁਹੰਮਦ ਅਲੀ ਨੂੰ ਥਾਂ 'ਤੇ ਡੇਗ ਦਿੱਤਾ। ਭਾਈ ਸਿੰਘਾ ਜੀ ਵੀ ਸ਼ਹੀਦ ਹੋ ਗਏ ਤੇ ਕਮਾਨ ਪੈਂਦੇ ਖਾਂ ਨੇ ਸੰਭਾਲੀ। ਗੁਰੂ ਜੀ ਸਾਰੀ ਸਥਿਤੀ ਦੀ ਦੇਖ-ਭਾਲ ਕਰਦੇ ਹੋਏ ਜਦੋਂ ਕਿਲ੍ਹਾ ਲੋਹਗੜ੍ਹ ਆਏ ਤਾਂ ਮੁਖ਼ਲਿਸ ਖ਼ਾਨ ਨੇ ਕਿਲ੍ਹੇ 'ਤੇ ਹਮਲਾ ਕਰ ਦਿੱਤਾ। ਗੁਰੂ ਜੀ ਦੇ ਕਹਿਣ 'ਤੇ ਖੇਮਕਰਨ ਦੇ ਇੱਕ ਤਰਖਾਣ ਸਿੰਘ ਨੇ ਲੱਕੜ ਦੀ ਗੋਲੀ ਨੂੰ, ਜਿਸ ਵਿੱਚ ਖੋੜ ਸੀ, ਪੱਥਰ ਤੋਪ ਦੀ ਸ਼ਕਲ ਦੇ ਦਿੱਤੀ। ਇਸ ਵਿੱਚ ਕਿਲ੍ਹੇ ਅੰਦਰੋਂ ਪੱਥਰਾਂ ਦੀ ਵਰਖਾ ਹੋਣ ਲੱਗੀ। ਮੁਖ਼ਲਿਸ ਖ਼ਾਨ ਦੀਆਂ ਫ਼ੌਜਾਂ ਦੇ ਪੈਰ ਉੱਖੜਨ ਲੱਗੇ। ਫ਼ੌਜ ਦੇ ਇੱਕ ਦਸਤੇ ਨੇ ਬਿਬੇਕਸਰ ਵਾਲੇ ਪਾਸਿਓਂ ਸ਼ਹਿਰ 'ਤੇ ਹਮਲਾ ਕਰ ਦਿੱਤਾ। ਮੁਖ਼ਲਿਸ ਖ਼ਾਨ ਦੀਆਂ ਫ਼ੌਜਾਂ ਕੋਲ ਕਾਫ਼ੀ ਜੰਗੀ ਹਥਿਆਰ ਸਨ, ਪਰ ਸਿੱਖਾਂ ਪਾਸ ਕੇਵਲ ਚੜ੍ਹਦੀ ਕਲਾ ਤੇ ਗੁਰੂ ਭਰੋਸੇ ਦੀ ਹੀ ਦਾਤ ਸੀ। ਭਾਈ ਤੋਤਾ ਜੀ, ਭਾਈ ਨਿਹਾਲਾ ਜੀ, ਭਾਈ ਤਰਲੋਕਾ ਜੀ ਵਰਗੇ ਸੂਰਬੀਰ ਸਿੱਖ ਜੂਝਦੇ ਹੋਏ ਸ਼ਹੀਦ ਹੋਏ। ਉੱਧਰ ਕਰੀਮ ਬੇਗ, ਜੰਗ ਬੇਗ, ਸਲਾਮ ਖ਼ਾਨ ਕਿਲ੍ਹੇ ਦੀ ਕੰਧ ਡੇਗਣ ਵਿੱਚ ਸਫਲ ਹੋ ਗਏ। ਕੰਧ ਡਿੱਗੀ ਵੇਖ ਕੇ ਗੁਰੂ ਜੀ ਨੇ ਬੀਬੀ ਵੀਰੋ ਦੇ ਸਹੁਰੇ ਪਿੰਡ ਸੁਨੇਹਾ ਭੇਜ ਦਿੱਤਾ ਕਿ ਬਰਾਤ ਅੰਮ੍ਰਿਤਸਰ ਆਉਣ ਦੀ ਬਜਾਏ ਸਿੱਧੀ ਝਬਾਲ ਜਾਵੇ। ਰਾਤ ਹੋ ਜਾਣ 'ਤੇ ਲੜਾਈ ਰੁਕ ਗਈ।
ਸਿੱਖਾਂ ਨੇ ਰਾਤੋ-ਰਾਤ ਕੰਧ ਫੇਰ ਉਸਾਰ ਲਈ। ਦਿਨ ਚੜ੍ਹਦਿਆਂ ਲੜਾਈ ਫੇਰ ਸ਼ੁਰੂ ਹੋ ਗਈ। ਸਿੱਖ ਫੌਜਾਂ ਦੀ ਕਮਾਨ ਪੈਂਦੇ ਖਾਂ ਕੋਲ ਸੀ। ਸਿੱਖ ਫੌਜਾਂ ਲੜਦੀਆਂ-ਲੜਦੀਆਂ ਪਿੰਡ ਚੱਬੇ ਵਾਲੇ ਪਾਸੇ ਵਧੀਆਂ। ਗੁਰੂ ਜੀ ਅੱਗੇ ਵਧ ਕੇ ਫੌਜਾਂ ਦਾ ਹੌਸਲਾ ਵਧਾ ਰਹੇ ਸਨ। ਇਸੇ ਅਸਥਾਨ 'ਤੇ ਮੁਖ਼ਲਿਸ ਖਾਨ ਨੇ ਗੁਰੂ ਜੀ ਨੂੰ ਸਿੱਧੀ ਆਪਸੀ ਲੜਾਈ ਲਈ ਵੰਗਾਰਿਆ। ਗੁਰੂ ਜੀ ਨੇ ਉਸ ਦੀ ਚੁਣੌਤੀ ਪ੍ਰਵਾਨ ਕਰ ਲਈ। ਦੁਵੱਲੀ ਫੌਜਾਂ ਪਿੱਛੇ ਹਟ ਗਈਆਂ। ਮੁਖ਼ਲਿਸ ਖਾਨ ਤੇ ਗੁਰੂ ਜੀ ਦੀ ਪਿੜ ਵਿਚਕਾਰ ਇੱਕ ਦੂਸਰੇ ਦੇ ਸਾਹਮਣੇ ਆ ਜੁਟੇ। ਗੁਰੂ ਜੀ ਦੇ ਪਹਿਲੇ ਵਾਰ ਨਾਲ ਮੁਖ਼ਲਿਸ ਖਾਨ ਦਾ ਘੋੜਾ ਡਿੱਗ ਪਿਆ। ਗੁਰੂ ਜੀ ਨੇ ਵੀ ਆਪਣਾ ਘੋੜਾ ਛੱਡ ਦਿੱਤਾ ਤੇ ਤਲਵਾਰ-ਢਾਲ ਦੀ ਲੜਾਈ ਸ਼ੁਰੂ ਹੋ ਗਈ। ਮੁਖ਼ਲਿਸ ਖਾਨ ਦੇ ਪਹਿਲੇ ਵਾਰ ਨੂੰ ਗੁਰੂ ਜੀ ਨੇ ਪੈਂਤੜਾ ਬਦਲ ਕੇ ਬਚਾ ਲਿਆ ਤੇ ਮੁਸਕਰਾ ਕੇ ਮੁਖ਼ਲਿਸ ਖਾਨ ਨੂੰ ਇੱਕ ਹੋਰ ਵਾਰ ਕਰਨ ਲਈ ਕਿਹਾ। ਉਸ ਨੇ ਗੁੱਸੇ ਤੇ ਜੋਸ਼ ਵਿੱਚ ਵਾਰ ਕੀਤਾ। ਗੁਰੂ ਜੀ ਨੇ ਵਾਰ ਢਾਲ 'ਤੇ ਰੋਕ ਕੇ ਮੋੜਵਾਂ ਵਾਰ ਕਰ ਦਿੱਤਾ। ਗੁਰੂ ਜੀ ਦੇ ਖੰਡੇ ਦਾ ਵਾਰ ਇੰਨਾ ਸ਼ਕਤੀਸ਼ਾਲੀ ਸੀ ਕਿ ਮੁਖ਼ਲਿਸ ਖਾਂ ਦੀ ਢਾਲ ਨੂੰ ਚੀਰ ਕੇ ਉਸਦੇ ਸਿੰਘਾਂ 'ਚੋਂ ਲੰਘ ਕੇ ਧੜ ਨੂੰ ਦੋ ਫਾੜ ਕਰ ਦਿੱਤੇ। ਮੁਖ਼ਲਿਸ ਖਾਂ ਦੇ ਡਿੱਗਣ ਨਾਲ ਉਸ ਦੀਆਂ ਫੌਜਾਂ ਭੱਜ ਉੱਠੀਆਂ। ਸਿੱਖਾਂ ਨੇ ਪਿੱਛਾ ਕੀਤਾ ਤਾਂ ਗੁਰੂ ਜੀ ਨੇ ਰੋਕ ਦਿੱਤਾ ਕਿ ਭੱਜਦਿਆਂ ਦਾ ਪਿੱਛਾ ਨਹੀਂ ਕਰਨਾ। ਜਿੱਤ ਦੇ ਨਗਾਰੇ ਵਜਾਏ ਗਏ। ਗੁਰੂ ਜੀ ਨੇ ਸਭ ਸ਼ਹੀਦਾਂ ਦੀਆਂ ਦੇਹਾਂ ਇਕੱਠੀਆਂ ਕਰਵਾ ਕੇ ਉਹਨਾਂ ਦਾ ਸਸਕਾਰ ਕੀਤਾ। ਸ਼ਹੀਦ ਸਿੰਘਾਂ ਦੀ ਗਿਣਤੀ ਤੇਰਾਂ ਸੀ, ਜਿਨ੍ਹਾਂ ਦੇ ਨਾਮ ਭਾਈ ਨੰਦ ਜੀ, ਭਾਈ ਜੇਤਾ ਜੀ, ਭਾਈ ਪਿਰਾਣਾ ਜੀ, ਭਾਈ ਤੋਤਾ ਜੀ, ਭਾਈ ਤਰਲੋਕਾ ਜੀ, ਭਾਈ ਸਾਈਂ ਦਾਸ ਜੀ, ਭਾਈ ਪੈੜਾ ਜੀ, ਭਾਈ ਤਖਤੂ ਜੀ, ਭਾਈ ਨੰਤਾ ਜੀ, ਭਾਈ ਨਿਹਾਲਾ ਜੀ, ਭਾਈ ਭਗਤੂ ਜੀ, ਭਾਈ ਮੋਹਨ ਜੀ, ਭਾਈ ਗੋਪਾਲ ਜੀ ਸਨ। ਇਸੇ ਹੀ ਅਸਥਾਨ 'ਤੇ ਚੱਬੇ ਪਿੰਡ ਦੀ ਮਾਤਾ ਸੁਲੱਖਣੀ ਜੀ ਨੂੰ ਪਰਉਪਕਾਰੀ ਗੁਰਾਂ ਜੀ ਨੇ ਸੱਤ ਪੁੱਤਰਾਂ ਦੀ ਦਾਤ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।